ਸਤਾਈ ਤਰੀਕ ਸੱਤਵੇਂ ਮਹੀਨੇ ਦੀ ਆਇਆ ਮਾਨਸਾ, ਸੌਰੀ, Dhanaula pashu mandi ਤੇ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆ ਜਾਓ ਫਿਰ, ਗਰਮੀ ਬਹੁਤ ਆ, ਦਿਖਾਉਂਦੇ ਆ ਫਿਰ ਕੀ ਰੇਟ ਨੇ ਤੇ ਬਣੇ ਰਹੋ MALWA VLOGGER YouTube channel ਨਾਲ, ਦਿਖਾਉਂਦੇ ਆ ਫਿਰ ਕੀ ਰੇਟ ਨਿਕਲਦੇ ਅੱਜ ਦੇ।
ਮੈਂ ਮੈਂ ਖਾ ਗਿਆ ਪੰਜ ਸੌ, ਛੱਡ ਦੇ। ਤੂੰ ਰੱਖ ਲਈ, ਆਪਾਂ ਮੈਂ ਰੱਖ ਲਿਆ ਹਜ਼ਾਰ ਤਾਂ ਚਾਚਾ ਲੈ ਗਿਆ, ਪੰਜ ਸੌ ਦਾ ਲਈ ਮੈਂ ਲੈਣੀ ਆ, ਛੱਡ ਦੇ ਜਾ ਗੱਲ ਹੈ।
ਤੈਨੂੰ ਕੋਈ ਨਖਰਾ ਕਰਿਆ?
ਰੋੜੇ ਛੱਡ ਦੇ, ਕੋਈ ਨਹੀਂ, ਛੱਡ ਦੇ। ਰੋੜੇ ਮੈਂ ਗਾਂ ਗਾਈਆਂ ਵੇਚਣੀਆਂ ਭਾਈ, ਵੜਦਾ ਉਹ ਇਹਨਾਂ ਨੂੰ ਹੁੰਦਾ ਛੱਡਦਾ ਨਹੀਂ ਆ ਬਾਈ ਯਾਰ। ਕੀ ਗਾਂ ਤਾਂ ਛੱਡ ਦੇ ਫਿਰ, ਜਦ ਵੀ ਫਿਰ ਚੱਕਰ ਛੱਡ ਗਾਂ ਦਾ ਕੱਟੀ ਜਾਊਗੀ, ਦੇ ਰੋੜਿਆ ਆਦੇ ਵਿੱਚ ਕੀ ਗੱਲ ਆ, ਬਜ਼ਾਰੀ ਗੱਲ ਆ।
ਨਹੀਂ ਕੱਟੀ ਜਾਂਦੀ। ਓਏ ਐ ਨਹੀਂ ਹੁੰਦੀ, ਆਪਾਂ ਤਾਂ ਖਰੇ ਜਿਹਾ ਵਪਾਰ ਕਰਦੇ ਆ, ਇਹ ਜਿਹਾ ਵਪਾਰ ਆਪਾਂ ਕਰਦੇ ਨਹੀਂ।
ਸਤਾਈ ਤਰੀਕ ਦਾ ਧਨੌਲਾ ਮੰਡੀ ਹੈ। ਇੱਕ ਘਰੇਲੂ ਮੱਝ ਹੈ, ਇਹ ਬਾਈ ਕੋਈ ਵਪਾਰ ਨਹੀਂ ਕਰਦੇ। ਇਹ ਆ ਮੱਝ ਦੀ ਡਿਟੇਲ ਦੱਸਾਂਗੇ। ਨਿਖੜਵਾ ਨਿਖੜਵਾ ਥਣ ਹੈ ਤੇ ਆਰਡਰ ਉਡਰ ਚੰਗਾ ਬਣਾਇਆ ਹੋਇਆ ਮੱਝ ਦਾ। ਇੱਕ ਵਾਰੀ ਦੂਰੋਂ ਕਰਦੇ ਆ, ਬੱਚੇ ਦਾ ਕਰਦੀ ਹੈ। ਇਹਦਾ ਪੁੱਛਾਂਗੇ ਵੀ ਇਹ ਕਿੰਨੇ ਕੁ ਦੁੱਧ ਦੀ ਮਾਲਕ ਹੈ। ਕਿੰਨੇ ਸੂਆ ਬਜ਼ੁਰਗੋ ਇਹ?
ਦੂਜੇ ਸੂਏ ਆ ਜੀ।
ਦੂਜੇ ਆ ਬਾਈ। ਥੋੜਾ ਤੋਰੇਗਾ, ਤੋਰ ਕੇ ਕਰਾ ਚੈੱਕ ਯਾਰ। ਇੱਕ ਵਾਰੀ ਮੈਂ ਤੋਰਾ ਤਾਰਾ ਕਰਾਉਣਾ ਚੈੱਕ ਮੱਝ ਦਾ। ਤੇ ਚੰਗੇ ਆਰਡਰ ਕੁਆਟਰ ਦੀ ਕੁਆਲਿਟੀ ਬਣੀ ਹੋਈ ਹੈ ਤੇ ਫੇਸ ਫੂਸ ਵੀ ਚੰਗਾ, ਖੁੱਲੇ ਸਿੰਗ ਦੀ ਹੈ। ਤੇ ਇਹਦੀ ਸਾਰੀ ਡਿਟੇਲ ਪੁੱਛੂੰਗਾ ਵੀ ਇਹ ਕਿੰਨੇ ਪੈਸੇ ਤੇ ਕਿੰਨੇ ਦੁੱਧ ਦੀ ਮਾਲਕ ਹੈ। ਇਹ ਆ ਲਓ, ਆ ਕਰੋ ਜੀ ਚੈੱਕ, ਤੋਰਾ ਤਾਰਾ ਕਰਮਾਂ ਵਾਲੀ ਦਾ। ਬੱਚੇ ਦਾ ਕਰਦੀ ਹੈ, ਦੂਰ ਨਹੀਂ ਜਾਂਦੀ। ਤੇ ਆ ਲਓ, ਕਿੰਨਾ ਦੁੱਧ ਕੱਢੂ ਜੀ ਹੁਣ ਇਹ?
ਹੁਣ ਇਸ ਵਕਤ ਬਾਈ ਤੇਰਾਂ ਲੀਟਰ ਦੁੱਧ ਹੈ।
ਕਾਹ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਏ ਬਾਈ ਗਿਆਰਾਂ ਬਾਰਾਂ ਦਿਨ।
ਗਿਆਰਾਂ ਬਾਰਾਂ ਦਿਨ ਹੋ ਗਏ। ਨਵੇਂ ਬੱਚਾ ਵੀ ਦਿਖਾ ਦਿਆਂ ਤੁਹਾਨੂੰ। ਗਿਆਰਾਂ ਬਾਰਾਂ ਦਿਨ ਸੂਈ ਨੂੰ ਹੋਇਆ। ਇਹ ਆ ਲਓ, ਆ ਬੱਚਾ ਇਹਦਾ। ਤੇ ਗਿਆਰਾਂ ਬਾਰਾਂ ਦਿਨ ਸੂਈ ਨੂੰ ਤੇ ਦੁੱਧ ਕਿੰਨਾ ਕਿਹਾ ਸੀ? ਤੇਰਾਂ ਲੀਟਰ। ਅੱਛਾ, ਤੇ ਸੂਏ ਕਿੰਨੇ ਚ ਹੋਊ? ਦੂਜੇ ਆ। ਅੱਛਾ, ਤੇ ਪਿੰਡ ਕਿਹੜਾ ਆਪਣਾ? ਆ ਫਰਮਾਹੀ ਬਰਨਾਲ ਦੇ ਨਾਲ। ਅੱਛਾ, ਠੀਕ ਹੈ। ਤੇ ਹੁਣ ਕਿੰਨੇ ਦੀ ਸੇਲ ਕਰਨੀ ਹੈ ਇਹ?
ਇਹ ਇੱਕ ਸੱਤਰ ਡਿਮਾਂਡ ਕਰ।
ਇੱਕ ਸੱਤਰ। ਤੇ ਮੌਕੇ ਤੇ
ਮੌਕੇ ਤੇ ਹੋ ਜੂਗਾ।
ਮੌਕੇ ਤੇ ਹੋ ਜੂ।
ਹਾਂਜੀ ਹਾਂ, ਮੌਕੇ ਤੇ ਦੇ ਦਾਂਗੇ ਸੱਠ ਨੂੰ।
ਕੀ ਰੇਟ ਹੋਇਆ? ਇੱਕ ਸੱਠ ਦੀ। ਹੋਰ ਨਹੀਂ ਕੁਛ ਕਰ ਦਾਂਗੇ।
ਹੋਰ ਕਰ ਦਾਂਗੇ ਜੀ। ਹਾਂਜੀ।
Mobile number?
ਬਾਹਠ ਤਿੰਨ ਸੌ ਨੱਬੇ ਜੀ, ਚੌਂਤੀ ਦੋ ਸੌ ਤੀਹ।
ਹਾਂ, ਇੱਕ ਵਾਰੀ ਫਿਰ ਬੋਲੇ।
ਬਾਹਠ ਤਿੰਨ ਸੌ ਨੱਬੇ ਚੌਂਤੀ ਦੋ ਸੌ ਤੀਹ।
ਹਾਂ, ਆ ਲਓ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ। ਆਹ ਚੀਜ਼ ਹੈ, ਸੰਪਰਕ ਕਰ ਲਿਓ, ਮੋਬਾਈਲ ਨੰਬਰ ਦਿੱਤਾ, ਕਿਹੜੇ ਵੀਰ ਨੂੰ ਚਾਹੀਦੀ ਹੋਵੇ। ਇਹ ਆ ਲਓ, ਹੋਰ ਟੌਪ ਦਾ ਨਗੀਨਾ ਦਿਖਾਉਂਦੇ ਆ। ਬੜਾ ਜ਼ਬਰਦਸਤ ਮੱਝ ਦਾ ਸਰੀਰ ਬਣਿਆ ਹੋਇਆ। ਪਹਿਲਾਂ ਮੈਂ ਚਾਰ ਚੁਫੇਰੇ ਕੈਮਰਾ ਮਾਰਦਾ ਵੀਰੇ, ਖੋਲ ਕੇ ਖੋਲ ਕੇ ਦਿਖਾਈ, ਤੋੜ ਕੇ ਦਿਖਾਈ ਮਾੜੀ ਜੀ ਯਾਰ। ਇਹ ਆ ਲਓ, ਜ਼ਬਰਦਸਤ ਕਿਸੇ ਦੀ ਘਰੇ ਪਾਲੀ ਹੋਈ ਮੱਝ ਹੈ। ਇਹ ਆ ਲੈ, ਤੋਰਾ ਤਰਾ ਕਰਾਉਣਾ ਫਿਰ ਮੈਂ ਚੈੱਕ। ਲੈ ਬਾਈ ਤੁਰ ਤਾਂ ਕਹਿੰਦਾ ਯਾਰ ਥੋੜਾ ਜਿਹਾ ਬੰਦਾ ਉਧਰ ਗਿਆ। ਮਗਰ ਬੱਚਾ ਕੀ ਇਹਦੇ?
ਕੱਟਾ।
ਕੱਟਾ। ਤੇ ਕਿਵੇਂ ਸੂਊ ਇਹ ਹੁਣ?
ਤੀਜੇ।
ਦੁੱਧ ਕਿੰਨਾ?
ਪੰਦਰਾਂ ਲੀਟਰ।
ਪੰਦਰਾਂ ਲੀਟਰ। ਤੇ ਵੇਚਣੀ ਕਿੰਨੇ ਦੀ ਆ ਹੁਣ?
ਵੇਚਣੀ ਇੱਕ ਨੱਬੇ ਦੀ।
ਇੱਕ ਨੱਬੇ ਜਾਇਜ਼?
ਹਾਂ, ਜਾਇਜ਼ ਬਸ ਪੰਜ ਸੱਤ ਹਜ਼ਾਰ ਹੋ ਜੂ ਮਾਨਤਾਨ।
ਅੱਛਾ, ਪਿੰਡ ਕਿਹੜਾ?
ਪਿੰਡ ਮਾਨ ਬੀਬੜੀਆਂ, ਜ਼ਿਲ੍ਹਾ ਮਾਨਸਾ।
ਮਾਨ ਬੀਬੜੀਆਂ, Mobile number?
ਅਠਾਨਵੇਂ ਇੱਕ ਚੁਰੰਜਾ ਚਾਲੀ ਛੇ ਸੌ ਪੱਚੀ।
ਇੱਕ ਵਾਰੀ ਫਿਰ ਬੋਲੀ।
ਅਠਾਨਵੇਂ ਇੱਕ ਚੁਰੰਜਾ ਚਾਲੀ ਛੇ ਪੱਚੀ।
ਆ ਲਓ ਜੀ, ਬਿਲਕੁਲ ਸਿਰਾ ਮੱਝ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप दस एम एल रोटी पे चौपड़ के खिला सको। राइट एच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप सात आठ नौ जीरो जीरो बयालीस हजार।
ਬੂਰੀ ਹੈ ਤੇ ਇਹਦੇ ਲੇਵੇ ਤੇ ਦੁੱਧ ਵਾਲੀਆਂ ਨਾੜਾਂ ਬੜੀਆਂ ਵੀ ਦਿਖਾ ਦਿਆਂ ਤੁਹਾਨੂੰ। ਤੇ ਥੋੜੀ ਜੀ ਸੂਏ ਤਾਂ ਹੋਊਗੀ ਵੱਧ। ਤੋਰੀ ਤੇ ਤੋਰ ਕੇ ਕਰੋ ਨਾ ਫਿਰ ਤੋਰਾ ਤਾਰਾ ਚੈੱਕ ਤੇ ਸਾਰਾ ਡਿਟੇਲ ਪੁੱਛਾਂਗੇ। ਖੁੱਲਾ ਸਿੰਗ ਤੇ ਪੂਛ ਕਈ ਵਾਰੀ ਪਸ਼ੂ ਦੇ ਪੈਰ ਪੂਰੇ ਠਾ ਜਾਂਦੀ ਆ ਤੇ ਲੰਡੀ ਆ ਥੋੜੀ ਜੀ। ਤੇ ਆਰਡਰ ਚੰਗਾ ਬਣਾਇਆ ਹੋਇਆ ਕਰਮ ਵਾਲੀ ਨੇ, ਦੇਖੋ। ਤੇ ਐ ਤੁਰਦੀ ਆ ਬਿਲਕੁਲ। ਤੇ ਲੇਵਾ ਥੋੜਾ ਜਿਹਾ ਮੂਹਰੇ ਹੀ ਹੈ। ਤੇ ਡਿਟੇਲ ਪੁੱਛਾਂਗੇ ਆਪਾਂ ਇਹਦੀ ਵੀ ਕਿੰਨੇ ਪੈਸੇ ਦੀ ਹੈ। ਕਿੰਨੇ ਸੂਆ ਮਿੱਤਰਾ ਹੁਣ ਇਹ ਹੋਏ? ਚੌਥੇ ਆ। ਅੱਛਾ, ਬੱਚਾ ਮਗਰ ਇਹਦੇ ਕੱਟਾ। ਸੂਈ ਨੂੰ ਕਹਿ ਦਿਨ ਹੋ ਗਏ?
ਪੰਜਵਾਂ ਦਿਨ।
ਪੰਜਵਾਂ। ਦੁੱਧ ਕਿੰਨਾ ਕੱਢਦੀ ਹੈ?
ਦੁੱਧ ਹੁਣ ਦਸ ਲੀਟਰ ਹਾਂ,
ਹੈਗਾ ਦਸ?
ਕਿੰਨਾ ਕਰ ਜੂਗੀ?
ਦੁੱਧ ਕਰ ਜੂ ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ। ਪਹਿਲੇ ਸੂਏ ਵੀ ਕਿੰਨਾ ਪਾਇਆ?
ਪਹਿਲੇ ਸੂਏ ਹੈਗਾ ਜੀ ਚੌਦਾਂ।
ਚੌਦਾਂ।
ਹਾਂ,
ਜਾਣੀ ਹੁਣ ਚੌਦਾਂ ਪੰਦਰਾਂ ਉਮੀਦ ਤਾਂ ਹੈਗੀ ਆ, ਉਹਨਾਂ ਦਾ ਪਾਊਗੀ।
ਹੈਗੀ ਆ। ਹਾਂ,
ਕੀ ਮੁੱਲ ਕਰਿਆ ਬਾਈ?
ਮੁੱਲ ਇੱਕ ਪੰਦਰਾਂ ਕਰ।
ਇੱਕ ਪੰਦਰਾਂ।
ਹਾਂ,
ਦੇਣੀ ਕਿੰਨੇ ਦੀ ਆ?
ਬਸ ਘੱਟ ਕਰ ਦਾਂਗੇ ਹਜ਼ਾਰ ਦੋ ਹਜ਼ਾਰ।
ਅੰਦਰ ਹੁੰਦੀ ਨਹੀਂ ਜਮੇ ਨਹੀਂ, ਮਾਨਦਾ ਨਹੀਂ ਹੋਊ ਮਾੜਾ ਮੋਟਾ ਹੈ।
ਨਾ ਮਾਨਤਾ ਨਹੀਂ।
ਪਿੰਡ ਕਿਹੜਾ
ਪਿੰਡ ਕੋਟੜਾ ਜੀ।
ਹੈ?
ਕੋਟੜਾ, ਕੋਟੜਾ ਲਹਿਰੇ ਲਵੇ।
ਇਹ ਕਿੱਥੇ ਰਹਿ ਗਿਆ? ਗਾਗੇ ਲਹਿਰ ਕੋਲੇ।
ਹਾਂਜੀ।
ਅੱਛਾ,
ਤੇ ਮੋਬਾਈਲ ਨੰਬਰ
ਅਠਾਨਵੇਂ ਇੱਕ ਸੌ ਉਨਾਹਠ ਜੀ ਨੜਿਨਵੇਂ ਤਿੰਨ ਪਚਾਸੀ।
ਦੁਬਾਰੇ ਫੇਰ ਬਾਈ।
ਅਠਾਨਵੇਂ ਇੱਕ ਸੌ ਉਨਾਹਠ ਨੜਿਨਵੇਂ ਤਿੰਨ ਪਚਾਸੀ।
ਠੀਕ।
ਖੁੱਲਾ ਮਾਨਤਾਨ ਕਰਦੀ ਜੇ ਕੋਈ ਗਾਹਕ ਆਇਆ।
ਕੋਈ ਨਹੀਂ, ਕਰ ਦਾਂਗੇ ਪੰਜ ਚਾਰ ਹਜ਼ਾਰ ਤੱਕ।
ਤੇ ਆ ਕੱਟੀ ਆ ਮਗਰ?
ਕੱਟਾ ਜੀ, ਕੱਟਾ।
ਕੱਟਾ ਮਗਰ। ਇਹ ਆ ਸੂਈ ਨੂੰ ਕਹਿ ਦਿਨ ਹੋਏ ਨੇ?
ਪੰਜਵਾਂ ਦਿਨ ਹੈ ਜੀ ਸੂਈ ਨੂੰ।
ਪੰਜਵਾਂ ਦਿਨ ਹੀ ਆ। ਲੈ, ਤਰ੍ਹਾਂ ਇੱਕ ਹੋਰ ਤੀਜਾ ਨਗ ਦਿਖਾਉਣਾ, ਖੁੱਲੇ ਸਿੰਗ ਤੇ ਆਰਡਰ ਉਡਰ ਦੇਖ ਲਓ ਕਿਹੜੇ ਹਿਸਾਬ ਨਾਲ ਲੱਗਿਆ ਹੋਇਆ। ਤੇ ਇੱਧਰ ਹੋ ਮੈਂ ਥੋੜਾ ਜਿਹਾ ਕੈਮਰੇ ਤੇ ਰੋਸ਼ਨੀ ਪੈਂਦੀ ਆ। ਲਓ ਜੀ, ਕਰੋ ਚੈੱਕ। ਚਾਰੇ ਥਾਂ ਤੇ ਚਾਰੇ ਗੈਪ ਵਾਲੇ ਨੇ ਇਹਦੇ। ਤੇ ਪੁੱਛਾਂਗੇ ਡਿਟੇਲ। ਜੇ ਜਾਇਜ਼ ਜਾਂ ਸਰੀਰ ਬਣਿਆ ਹੋਇਆ ਮੱਝ ਦਾ, ਕੋਈ ਐਡੀ ਭਾਰੀ ਵੀ ਹੈ ਨਹੀਂ ਤੇ ਐਡੀ ਹੌਲੀ ਵੀ ਹੈ ਨਹੀਂ। ਇਹਦੇ ਮਗਰ ਬੱਚਾ ਕੀ ਆ ਬਾਈ? ਉਹ ਕੱਟਾ।
ਕੱਟਾ ਵੀਰੇ, ਕੱਟਾ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਕੱਟਾ ਗਾ ਕੱਟਾ।
ਕਿੰਨੇ ਦਿਨਾਂ ਦੀ ਸੂਈ ਆ?
ਬਾਰਾਂ ਦਿਨਾਂ ਦੀ ਸੂਈ ਹੈ।
ਬਾਰਾਂ ਦਿਨਾਂ ਦੀ।
ਹਾਂ, ਦੁੱਧ ਬਾਰਾਂ ਕਿਲੋ ਤਿਆਰ ਆ ਵੀਰੇ ਹੁਣ।
ਦੁੱਧ ਕਿੰਨੇ ਲੀਟਰ ਹੈ? ਬਾਰਾਂ ਦਿਨਾਂ ਦੀ ਸੂਈ ਹੈ, ਬਾਰਾਂ ਲੀਟਰ ਤਿਆਰ ਹੈ।
ਹਾਂ, ਬਾਰਾਂ ਲੀਟਰ ਤਿਆਰ ਆ।
ਜੇ ਡੱਬਾ ਪਾ ਧਰ ਲਿਆ ਥੱਲੇ ਅਗਲੇ ਨੇ, ਧਰ ਸਕਦਾ?
ਹਾਂ ਹਾਂ, ਮਿਣ ਕੇ ਦੇ ਦਾਂ, ਘਰੋਂ ਘਰੋਂ ਮਿਣ ਕੇ ਦੇ ਦਾਂਗੇ।
ਮਿਣ ਕੇ ਦੇ ਦੋਗੇ? ਸੂਏ ਕਿਵੇਂ ਹੋਏ?
ਸੂਆ ਤੀਜਾ ਵੀਰੇ,
ਤੀਜਾ, ਮਗਰ ਕੱਟਾ ਤੇ ਤੀਜੇ ਸੂਏ।
ਮਗਰ ਕੱਟਾ ਗਾ।
ਅੱਛਾ, ਤੇ ਹੁਣ ਡਿਮਾਂਡ ਕੀ ਕਰਦਾ ਜੀ?
ਡਿਮਾਂਡ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਕਰਦੇ,
ਜਮਾ ਜੇਬ ਚ ਪਾ ਕੇ ਉੱਤੇ ਗਦਾਮ ਲਾਉਣ ਵਾਲਾ।
ਇੱਕ ਵੀਹ ਦੇ ਦਾਂਗੇ।
ਇੱਕ ਵੀਹ ਦੀ, ਹੋਰ ਮਾੜਾ ਮੋਟਾ?
ਮਾ ਘਰੇ ਵੀ ਮਾਨਦਾਨ ਕਰ ਦਾਂਗੇ।
ਅੱਛਾ, ਮਾਣ ਤਾਨ ਕਰ ਦੋਗੇ, ਠੀਕ ਹੈ। ਤੇ ਪਿੰਡ ਕਿਹੜਾ ਆਪਣਾ?
ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਧੌਲਾ ਆ ਪਿੰਡ ਫੈਂਟਰੀ ਵਾਲਾ, ਠੀਕ ਹੈ। ਤੇ ਇੱਕ ਮਿੰਟ, ਮੈਂ ਫੇਰ ਦਿਖਾ ਦਿੰਦਾ ਮਾਰ ਕੇ।
ਨੰਬਰ ਬੋਲਾਂ?
ਮੋਬਾਈਲ ਨੰਬਰ ਬੋਲੋ ਉਹਨਾਂ, ਮੈਂ ਤੁਹਾਨੂੰ ਇੱਕ ਮਿੰਟ। ਤੇ ਆ ਲਓ ਜੀ, ਕਰੋ ਇੱਕ ਵਾਰੀ ਫੇਰ,
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਚੁਰਾਨਵੇਂ, ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਚੁਰਾਨਵੇਂ।
ਇੱਕ ਵਾਰੀ ਫੇਰ ਬੋਲੀ। ਆ ਮੋਬਾਈਲ ਨੰਬਰ ਤੇ ਆ ਮੱਝ ਆ, ਬਾਰਾਂ ਲੀਟਰ ਤਿਆਰ, ਇੱਕ ਡੰਗ ਚੋਵੇ, ਦੋ ਡੰਗ ਚੋਵੇ ਤੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ।
ਬਾਰਾਂ ਕਿਲੋ ਤਿਆਰ ਆ ਵੀਰੇ ਜਮਾ। ਸੂਆ ਤੀਜਾ ਰੇ ਜਿਹਨਾਂ ਤੀਜਾ ਸੂਆ
ਤੀਜਾ ਸੂਆ ਹੈ। ਤੇ ਵਪਾਰ ਕਰਦਾ ਕਰ ਦੂਏ ਲਿਆਉਂਦੇ ਆ, ਠੀਕ ਹੈ, ਜਾਇਜ਼ ਗੱਲ ਹੈ।
ਨਾ ਲਿਆਉਣੇ ਆ ਬਈ ਇੱਕ ਅੱਧੀ।
ਉਹ ਕਟਰੂ ਹਟਾ ਫਿਰ, ਤੇਰਾ ਬਾਹਲਾ ਬਚਵਾ ਦੂਗਾ। ਇੱਕ ਮਿਨੀ ਮੱਝ ਦਿਖਾਉਂਦੇ ਆ, ਕੁਛ ਦਿਨਾਂ ਦੀ ਕੱਚੀ ਆ ਜੀ। ਮੋਡੀ ਵਾਂਚਰ ਸਕੈਚ ਚੰਗਾ ਬਣਿਆ ਹੋਇਆ। ਇਹ ਆ ਲਓ, ਤੋਰਾ ਤਰ ਕਰ ਲਾ ਚੈੱਕ ਇੱਕ ਵਾਰੀ। ਤੇ ਕੁਛ ਹਜੇ ਕਹਿ ਕਿ ਦਿਨਾਂ ਦੀ ਕੱਚੀ ਆ, ਪੁੱਛ ਰਿਹਾ। ਚੱਲ ਆਈ ਇੱਧਰ, ਲਾਲਾ ਲਾਲਾ ਚੱਲ ਫਿਰ ਪੁੱਛਦੇ ਆ ਸਾਰੀ ਡਿਟੇਲ। ਇਹਦੇ ਵੀ ਸਿੰਗ ਹਿਲਦੇ ਆ, ਸੂਏ ਕਿਵੇਂ ਆ, ਕਿੰਨੇ ਦੀ ਵੇਚੂ ਤੇ ਕਿੰਨਾ ਇਹ ਦੁੱਧ ਕੱਢਿਆ ਪਿਛਲੇ ਵਾਰ ਤੇ ਕਿੰਨੀ ਹੁਣ ਕੱਢੂਗੀ। ਇਹਦੇ ਸਿੰਗ ਹਿਲਦਾ?
ਨਾ, ਸਿੰਗ ਨਹੀਂ ਹਾਲਦੇ।
ਸਿੰਗ ਨਹੀਂ ਹਿਲਦੇ।
ਨਾ,
ਅੱਛਾ, ਕਿੰਨੇ ਦੁੱਧ ਦੀ ਮਾਲਕ ਹੈ?
ਦੁੱਧ ਦਾ ਆਪਣੇ ਤੇਰਾਂ ਕਿਲੋ ਚੋਇਆ ਪਿਛਲੇ
ਪਿਛਲੇ ਸੂਏ? ਤੇ ਸੂਏ ਕਿਵੇਂ ਹੋਏ?
ਸੂਆ ਤੀਜਾ ਦਾ ਹੁਣ।
ਤੀਜਾ। ਹੁਣ ਕੱਚੀ ਕਹਿ ਕਿਤਨਾ ਦੀ ਆ?
ਹਫਤਾ ਲੈ ਜੂਗੀ ਹਜੇ,
ਹਫਤਾ ਲੈ ਜਾਓ,
ਇੱਕ ਹਫਤਾ ਲੈ ਜੂ। ਬਣਦੀ ਬੁਣਦੀ ਬਹੁਤ ਆ ਮੱਝ ਥੱਲੇ, ਧਾਰ ਧੂਰ ਬਹੁਤ ਪੋਲੀ।
ਹਫਤਾ ਲੈ ਜਾਓ। ਅੱਛਾ, ਤੇ ਸੇਲ ਕਿੰਨੇ ਦੀ ਕਰੇਗਾ?
ਸੇਲ ਇਹਦਾ ਮੁੱਲ ਇੱਕ ਚਾਲੀ ਕਰਦੇ ਨੇ।
ਇੱਕ ਚਾਲੀ।
ਹੂੰ, ਨਾ ਤੀਜੇ।
ਸੂਏ ਦੂਜੇ, ਤੀਜੇ? ਤੀਜੇ ਸੂਏ ਸੂਗੀ। ਪਿਛਲੇ ਸਾਲ ਦਾ ਕੀ ਰਿਕਾਰਡ ਸੀ?
ਤੇਰਾਂ ਕਿਲੋ ਦੁੱਧ ਚੋਇਆ ਆਪਾਂ ਨੇ ਪਿਛਲੇ।
ਤੇਰਾਂ ਕਿਲੋ, ਠੀਕ ਹੈ।
ਹੂੰ,
ਤੇ ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਨਮੋਲ।
ਨਮੋਲ, ਠੀਕ ਆ।
ਹਾਂ,
ਆ ਸੁਨਾਮ ਕੋਲੇ ਰਹਿ ਗਿਆ।
ਸੁਨਾਮ ਦੇ ਨਾਲ।
ਅੱਛਾ, ਜਾਇਜ਼ ਜਾਇਜ਼ ਕਿੰਨੇ ਦੀ ਸੇਲ ਕਰਨੀ ਆ ਹੁਣ?
ਇੱਕ ਤੀਹ ਦੀ ਦੇ ਦਾਂਗੇ ਮੈਂ
ਹੋਰ ਕੁਛ?
ਸਵਾ ਦੀ ਦੇ ਦਾਂਗੇ।
ਹੋਰ ਕੁਛ?
ਨਾ ਹੋਰ।
ਥੋੜਾ ਬਹੁਤਾ?
ਨਾ।
ਅੱਛਾ, ਮੋਬਾਈਲ ਨੰਬਰ?
ਮੋਬਾਈਲ ਨੰਬਰ ਨੱਬੇ ਦੋ ਉਨਤਾਲੀ ਤੇਈ ਸੱਤ ਪੰਦਰਾਂ।
ਹੂੰ ਇੱਕ ਫਿਰ ਬੋਲੀ।
ਨੱਬੇ ਦੋ ਉਨਤਾਲੀ ਤੇਈ ਸੱਤ ਪੰਦਰਾਂ।
ਠੀਕ ਹੈ, ਲਓ ਜੀ। ਠੰਡੀ ਸੀਲ ਕਿਵੇਂ ਆ? ਹੂੰ ਸੀਲ ਸੀਲ ਕਿਵੇਂ ਆ?
ਬਹੁਤ ਚੰਗੀ ਮੱਝ ਹੈ, ਘਰੇ ਚੋਈ ਹੋਈ ਆਪਣੀ ਮੱਝ ਹੈ।
ਅੱਛਾ, ਠੀਕ ਆ।
ਬਹੁਤ ਤਸੱਲੀ ਵਾਲੀ।
ਸੱਜਣੋ, ਤੁਹਾਨੂੰ ਸਾਹਣ ਦਿਖਾਉਂਦਾ ਮੈਂ, ਝੋਟਾ ਕਹਿੰਦੇ ਆ ਕਿਹਨੂੰ। ਆਉਂਦਾ ਨਾ ਕੈਮਰੇ ਤੋਂ ਬਾਹਰ, ਨਾਲੇ ਦੂਰ ਖੜਾ ਹੈ। ਇਹ ਆ ਲੈ, ਸਾਢੇ ਛੇ ਫੁੱਟ ਕੱਦ ਹੈ ਇਹਦਾ ਤੇ ਲੰਬਾਈ ਤਾਂ ਹੋਊਗੀ ਦਸ ਫੁੱਟ ਵਾਂਗੂ। ਬੜਾ ਜ਼ਬਰਦਸਤ ਹੈ। ਇਹ ਧੌਲੇ ਤੋਂ ਆ ਬਾਈ ਕਹਿੰਦਾ। ਆ ਦੇ, ਥੋੜਾ ਜ਼ੂਮ ਹੋਇਆ ਪਿਆ ਸੀ ਕੈਮਰਾ। ਕਿੰਨੀ ਉਮਰ ਹੋ ਗਈ ਮੁੰਡਿਆਂ ਦੀ ਓਏ?
ਸਾਢੇ ਚਾਰ ਸਾਲ ਦੀ ਹੈ ਜੀ।
ਸਾਢੇ ਚਾਰ ਸਾਲ।
ਹਾਂ, ਇਹਦਾ ਪਿਓ ਭਾਗ ਚੱਲ ਸਾਂਭ ਦਾ ਬੱਚਾ ਸੀ, ਉਹਦੀ ਬਾਂਹ ਡਬਲ ਸੀ। ਇਹਨੂੰ ਪਾਸੇ ਕਰ ਲਾ, ਉਹਦੀ ਤੈਨੂੰ ਮੈਂ ਫੋਟੋ ਦਿਖਾ ਦਾਂ, ਤੂੰ ਆਈ ਨਹੀਂ ਦੱਸ ਸਕਦਾ ਵੀ ਇਹ ਉਹ ਆ ਕਾ ਵੀ ਉਹਦਾ ਪੁੱਤ ਆ।
ਇਹਦਾ ਅਹ, ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਕੀ ਸੀ?
ਜਮਾ ਇਹੀ ਅਠਾਰਾਂ ਵੀਹ ਲੀਟਰ ਹੈਗਾ ਜੀ, ਆਪਦੇ ਘਰ ਘਰ ਦੀ ਮੈਂ ਆ। ਉਹਦਾ ਜੇ ਤੂੰ ਪੁੜਾ ਦੇਖਦਾ ਐ ਆ ਜੀ, ਜਮਾ ਚੱਕ ਧੌਲਾ ਜੀ।
ਪਿੰਡ ਕਿਹੜਾ ਤੇ ਕਿੰਨੇ ਦੀ ਸੇਲ ਕਰੇਗਾ ਹੁਣ ਇਹਨੂੰ?
ਹੁਣ ਦੇਖੋ ਹੀ ਕਿੰਨੇ ਲੱਗ ਗਏ, ਕੀ ਕਹਿ ਸਕਦੇ ਹਜੇ ਤੱਕ।
ਫੇਰ ਵੀ ਤੂੰ ਦੱਸ ਵੀ ਮੈਂ ਇਦੋਂ ਘੱਟ ਨਹੀਂ ਦਿੰਦਾ।
ਦੋ ਲੱਖ ਮੰਗਦੇ ਆ ਜੀ, ਦੇਖਦੇ ਆ ਕਿੰਨੇ ਤੱਕ ਹੁੰਦਾ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਬਾਹਠ ਅੱਠ ਸੌ ਤਿੰਨ ਪੈਂਹਠ ਪੰਜ ਸੌ ਛੱਬੀ।
ਅੱਛਾ, ਠੀਕ ਆ। ਤੇ ਇਹਦੇ
ਨਹੀਂ, ਮੈਂ ਗੇੜਾ ਦਵਾ ਕੇ ਲੈ ਜੂੰ, ਆਪਾਂ ਕੋਈ ਕੋਈ ਦਸ
ਇਹਦੇ ਕਲਾ ਇਹਦੇ ਕਲੋਜ਼ ਕਰਨ ਦਾ ਹਜ਼ਾਰ ਲੈਂਦੇ ਹੋ?
ਹਜ਼ਾਰ ਰੁਪਈਆ ਜੀ।
ਠੀਕ ਹੈ,
ਮੈਂ ਕਿਹਾ ਐਂ ਨਹੀਂ ਵੀ ਵੇਚਦਾ, ਐਂ ਭਲਾ ਗੇੜਾ ਦਵਾ ਕੇ ਲੈ ਜਾਈਂ।
ਠੀਕ ਆ। ਬਸ ਛਿੱਟ ਕੇ ਲੈਂਦੇ ਆ ਪਸ਼ੂ।
ਮੋਟਾ ਪੈਸਾ ਭੈਣ ਦਾ।
ਹੂੰ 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 ਦੁੱਧ ਦੇਖ ਮੱਝ ਥੱਲੇ, ਥਣਾਂ 'ਚ ਥਣਾਂ 'ਚ ਮੱਝ ਦੇ ਦੁੱਧ ਹੈ ਚਾਰ ਪੰਜ ਕਿਲੋ। ਇਹ ਆਈਂ ਕਾਟੂ ਵਾਲਿਆਂ ਨੂੰ ਫੜਾ ਜੂ ਤੇ ਇਹ ਡੱਚ ਦੇ ਨੇ ਲੈ ਲੈਣਗੇ।
ਹੂੰ।
ਕੀ ਬਣੂ ਜੇ?
ਆਹੀ ਮੰਡੀ ਤੋਂ ਨੇ।
ਹਾਂ ਜੀ।
के थारी भैंस भी नए दूध को नहीं होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो, सात आठ नौ जीरो जीरो बयालीस हजार।